KAHANI ਦੀ ਸ਼ੁਰੂਆਤ ਵਿੱਚ ਅਸੀਂ ਦੇਖਦੇ ਹਾਂ ਕਿ ਐਨਾ ਨਾਮ ਦੀ ਇੱਕ ਮਸ਼ਹੂਰ ਅਦਾਕਾਰਾ ਦੀ ਮੌਤ ਹੋ ਚੁੱਕੀ ਹੈ ਅਤੇ ਉਸ ਨੂੰ ਨਜ਼ਦੀਕੀ ਹਸਪਤਾਲ ਦੇ ਮੁਰਦਾ ਘਰ ਵਿੱਚ ਰੱਖਿਆ ਗਿਆ ਹੈ। ਦੋ ਦੋਸਤ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਇਵਾਨ ਹੈ, ਉਹ ਇਸ ਹਸਪਤਾਲ ਵਿੱਚ ਕੰਮ ਕਰਨ ਵਾਲੇ ਆਪਣੇ ਦੋਸਤ ਪੌਲ ਨੂੰ ਮਿਲਣ ਜਾਂਦੇ ਹਨ। ਇਹ ਦੋਵੇਂ ਜਣੇ ਆ ਕੇ ਉਸ ਨੂੰ ਆਪਣੇ ਨਾਲ ਲੈ ਕੇ ਇੱਕ ਪਾਰਟੀ ਵਿੱਚ ਜਾਣਾ ਚਾਹੁੰਦੇ ਹਨ, ਪਰ ਪੌਲ ਉਹਨਾਂ ਨੂੰ ਕਹਿੰਦਾ ਹੈ ਕਿ ਮੇਰੀ ਡਿਊਟੀ ਦਾ ਅਜੇ ਇੱਕ ਘੰਟਾ ਬਾਕੀ ਹੈ। ਪੌਲ ਦੀ ਡਿਊਟੀ ਅਸਲ ਦੇ ਵਿੱਚ ਇਸ ਹਸਪਤਾਲ ਦੇ ਮੁਰਦਾ ਘਰ ਵਿੱਚ ਹੈ। ਕੁਝ ਗੱਲਾਂ ਕਰਨ ਤੋਂ ਬਾਅਦ ਇਹ ਤਿੰਨੇ ਜਣੇ ਹਸਪਤਾਲ ਤੋਂ ਬਾਹਰ ਆ ਕੇ ਸ਼ਰਾਬ ਪੀਣ ਲੱਗ ਜਾਂਦੇ ਹਨ। ਇਹ ਤਿੰਨੇ ਜਣੇ ਸ਼ਰਾਬ ਪੀਂਦੇ ਸਮੇਂ ਉਸ ਮਰ ਚੁੱਕੀ ਅਦਾਕਾਰਾ ਐਨਾ ਬਾਰੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਨ। ਇਵਾਨ ਪੌਲ ਨੂੰ ਪੁੱਛਦਾ ਹੈ ਕਿ ਅਸੀਂ ਉਸ ਦੀ ਡੈੱਡ ਬੋਡੀ ਦੇਖ ਸਕਦੇ ਹਾਂ? ਹੁਣ ਕਿਉਂਕਿ ਪੌਲ ਦੀ ਡਿਊਟੀ ਮੁਰਦਾ ਘਰ ਵਿੱਚ ਹੁੰਦੀ ਹੈ ਤੇ ਉਹ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ, ਇਸ ਲਈ ਉਹ ਉਹਨਾਂ ਨੂੰ ਮਨਾ ਕਰ ਦਿੰਦਾ ਹੈ। ਕਿਉਂਕਿ ਐਨਾ ਇੱਕ ਬਹੁਤ ਮਸ਼ਹੂਰ ਅਦਾਕਾਰ ਹੁੰਦੀ ਹੈ, ਇਸ ਲਈ ਇਵਾਨ ਵਾਰ-ਵਾਰ ਪੌਲ ਨੂੰ ਡੈੱਡ ਬੋਡੀ ਦਿਖਾਉਣ ਲਈ ਮਿੰਨਤਾਂ ਕਰਦਾ ਹੈ। ਉਸ ਦੇ ਵਾਰ-ਵਾਰ ਕਹਿਣ ਤੇ ਪੌਲ ਥੋੜ੍ਹਾ ਸੋਚਦਾ ਹੈ ਤੇ ਆਪਣੇ ਦੋਨਾਂ ਦੋਸਤਾਂ ਨੂੰ ਆਪਣੇ ਨਾਲ ਹਸਪਤਾਲ ਦੇ ਅੰਦਰ ਮੁਰਦਾ ਘਰ ਵਿੱਚ ਲੈ ਆਉਂਦਾ ਹੈ। ਉਸ ਮੁਰਦਾ ਘਰ ਵਿੱਚ ਕਈ ਡੈੱਡ ਬੋਡੀਜ਼ ਪਈਆਂ ਹੁੰਦੀਆਂ ਹਨ। ਪੌਲ ਇੱਕ ਡੈੱਡ ਬੋਡੀ ਕੋਲ ਜਾਂਦਾ ਹੈ ਅਤੇ ਆਪਣੇ ਦੋਸਤਾਂ ਨੂੰ ਇਹ ਕਹਿ ਕੇ ਕਿ ਇਹ ਐਨਾ ਦੀ ਡੈੱਡ ਬੋਡੀ ਹੈ, ਉਸ ਤੋਂ ਕੱਪੜਾ ਹਟਾਉਂਦਾ ਹੈ। ਜਦੋਂ ਉਹ ਕੱਪੜਾ ਹਟਾਉਂਦਾ ਹੈ ਤਾਂ ਉਸਦੇ ਦੋਸਤ ਡਰ ਜਾਂਦੇ ਹਨ, ਕਿਉਂਕਿ ਇਹ ਡੈੱਡ ਬੋਡੀ ਐਨਾ ਦੀ ਨਹੀਂ ਬਲਕਿ ਇੱਕ ਬੁੱਢੀ ਔਰਤ ਦੀ ਹੁੰਦੀ ਹੈ। ਪੌਲ ਉਹਨਾਂ ਦੇ ਚਿਹਰੇ ਵੱਲ ਦੇਖ ਕੇ ਹੱਸਣ ਲੱਗ ਜਾਂਦਾ ਹੈ, ਕਿਉਂਕਿ ਉਹ ਅਸਲ ਦੇ ਵਿੱਚ ਮਜ਼ਾਕ ਕਰ ਰਿਹਾ ਹੁੰਦਾ ਹੈ। ਇਸ ਤੋਂ ਬਾਅਦ ਪੌਲ ਇੱਕ ਹੋਰ ਡੈੱਡ ਬੋਡੀ ਕੋਲ ਜਾਂਦਾ ਹੈ ਜੋ ਕਿ ਐਨਾ ਦੀ ਹੁੰਦੀ ਹੈ। ਉਹ ਉਸ ਦੇ ਮੂੰਹ ਤੋਂ ਕੱਪੜਾ ਹਟਾਉਂਦਾ ਹੈ ਤੇ ਆਪਣੇ ਦੋਸਤਾਂ ਨੂੰ ਉਸ ਦਾ ਚਿਹਰਾ ਦਿਖਾਉਂਦਾ ਹੈ। ਇਵਾਨ ਉਸ ਦਾ ਚਿਹਰਾ ਦੇਖ ਕੇ ਯਕੀਨ ਨਹੀਂ ਕਰ ਪਾਉਂਦਾ, ਕਿਉਂਕਿ ਉਹ ਇੱਕ ਮਸ਼ਹੂਰ ਅਦਾਕਾਰਾ ਹੁੰਦੀ ਹੈ ਜਿਸ ਨੂੰ ਉਹ ਟੀਵੀ ਤੇ ਦੇਖਦਾ ਆ ਰਿਹਾ ਹੁੰਦਾ ਹੈ। ਉਹ ਉਸ ਦੇ ਕੱਪੜੇ ਨੂੰ ਹੋਰ ਹੇਠਾਂ ਸਰਕਾ ਦਿੰਦਾ ਹੈ। ਉਹ ਐਨਾ ਦੀ ਬਾਡੀ ਨੂੰ ਟੱਚ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਨੂੰ ਦੇਖ ਕੇ ਉਸ ਦੇ ਦੋਸਤ ਹੈਰਾਨ ਹੋ ਜਾਂਦੇ ਹਨ। ਇਵਾਨ ਜਾਣਬੁੱਝ ਕੇ ਆਪਣੇ ਦੂਜੇ ਦੋਸਤ ਨੂੰ ਵੀ ਐਨਾ ਦੀ ਡੈੱਡ ਬੋਡੀ ਟੱਚ ਕਰਨ ਲਈ ਕਹਿੰਦਾ ਹੈ। ਉਸ ਦਾ ਦੋਸਤ ਵੀ ਇਸੇ ਤਰ੍ਹਾਂ ਹੀ ਕਰਦਾ ਹੈ, ਪਰ ਕੁਝ ਸਮੇਂ ਬਾਅਦ ਇਵਾਨ ਸਾਰੀਆਂ ਹੱਦਾਂ ਪਾਰ ਕਰ ਦਿੰਦਾ ਹੈ। ਉਹ ਆਪਣੇ ਦੋਸਤਾਂ ਨੂੰ ਕਹਿੰਦਾ ਹੈ ਕਿ ਮੈਂ ਇੱਕ ਵਾਰ ਐਨਾ ਦੇ ਬਿਲਕੁਲ ਨਜ਼ਦੀਕ ਜਾਣਾ ਚਾਹੁੰਦਾ ਹਾਂ। ਇਵਾਨ ਦਾ ਦੋਸਤ ਇਹ ਸੁਣ ਕੇ ਹੈਰਾਨ ਹੋ ਜਾਂਦਾ ਹੈ ਅਤੇ ਉਸ ਨੂੰ ਅਜਿਹਾ ਕਰਨ ਲਈ ਕਹਿੰਦਾ ਹੈ, ਪਰ ਇਵਾਨ ਤਾਂ ਜਿਵੇਂ ਜਿੱਦ ਤੇ ਹੀ ਅੜ ਗਿਆ ਹੁੰਦਾ ਹੈ। ਉਸ ਦਾ ਦੋਸਤ ਉਸ ਨੂੰ ਮਰੇ ਹੋਏ ਵਿਅਕਤੀ ਦੀ ਡੈੱਡ ਬੋਡੀ ਨਾਲ ਅਜਿਹਾ ਕਰਨ ਨੂੰ ਬਹੁਤ ਅਨੈਤਿਕ ਅਤੇ ਪਾਪ ਤੱਕ ਕਹਿੰਦਾ ਹੈ, ਪਰ ਇਵਾਨ ਉਸ ਦੀ ਇੱਕ ਵੀ ਨਹੀਂ ਸੁਣਦਾ। ਕੋਲ ਖੜਾ ਪੌਲ ਇਵਾਨ ਨੂੰ ਕਹਿੰਦਾ ਹੈ ਕਿ ਮੈਂ ਵੀ ਇੱਕ ਵਾਰ ਅਜਿਹਾ ਹੀ ਕੀਤਾ ਸੀ, ਪਰ ਮੈਂ ਉਸ ਤੋਂ ਬਾਅਦ ਅਜਿਹਾ ਕਦੇ ਵੀ ਨਹੀਂ ਕੀਤਾ। ਉਹ ਉਸ ਨੂੰ ਕਹਿੰਦਾ ਹੈ ਕਿ ਜਿਸ ਤਰ੍ਹਾਂ ਤੂੰ ਕਰੇਂਗਾ ਮੈਂ ਵੀ ਉਸ ਤਰ੍ਹਾਂ ਹੀ ਕਰਾਂਗਾ। ਹੁਣ ਸਿਰਫ ਇਵਾਨ ਦੇ ਉਸ ਦੋਸਤ ਨੂੰ ਹੀ ਬੁਰਾ ਲੱਗ ਰਿਹਾ ਸੀ ਤੇ ਉਹ ਦੁਬਾਰਾ ਉਹਨਾਂ ਨੂੰ ਅਜਿਹਾ ਨਾ ਕਰਨ ਲਈ ਕਹਿੰਦਾ ਹੈ। ਹੁਣ ਕਿਉਂਕਿ ਉਹ ਆਪਣੇ ਦੋਸਤਾਂ ਨਾਲ ਹੁੰਦਾ ਹੈ, ਇਸ ਲਈ ਉਸ ਨੂੰ ਉੱਥੇ ਹੀ ਖੜ੍ਹਨਾ ਪੈਂਦਾ ਹੈ ਤੇ ਸਾਰਾ ਤਮਾਸ਼ਾ ਦੇਖਣਾ ਪੈਂਦਾ ਹੈ। ਫਿਰ ਇਹ ਤਿੰਨੇ ਜਣੇ ਡਰੱਗ ਲੈਂਦੇ ਹਨ।
ਫਿਰ ਪੌਲ ਅਤੇ ਉਸ ਦਾ ਦੂਜਾ ਦੋਸਤ ਇੱਕ ਦੂਜੇ ਕਮਰੇ ਵਿੱਚ ਚਲੇ ਜਾਂਦੇ ਹਨ ਤੇ ਇਵਾਨ ਡੈੱਡ ਬੋਡੀ ਕੋਲ ਜਾਂਦਾ ਹੈ ਤੇ ਉਸ ਨਾਲ ਆਪਣੀ ਮਨਮਰਜ਼ੀ ਕਰਨਾ ਸ਼ੁਰੂ ਕਰ ਦਿੰਦਾ ਹੈ। ਹੁਣ ਇਵਾਨ ਤੋਂ ਬਾਅਦ ਪੌਲ ਜਾਂਦਾ ਹੈ ਤੇ ਉਹ ਵੀ ਅਜਿਹਾ ਹੀ ਕਰਦਾ ਹੈ। ਜਦੋਂ ਉਹ ਉਸ ਡੈੱਡ ਬੋਡੀ ਨਾਲ ਗਲਤ ਕਰ ਰਿਹਾ ਹੁੰਦਾ ਹੈ ਤਾਂ ਉਸੇ ਸਮੇਂ ਇੱਕ ਚਮਤਕਾਰ ਹੁੰਦਾ ਹੈ ਅਤੇ ਐਨਾ ਦੀ ਅੱਖਾਂ ਖੁੱਲ੍ਹ ਜਾਂਦੀਆਂ ਹਨ। ਉਹ ਦੁਬਾਰਾ ਜਿੰਦਾ ਹੋ ਗਈ ਸੀ ਤੇ ਪੂਰੇ ਹੋਸ਼ ਵਿੱਚ ਸੀ, ਪਰ ਇਸ ਗੱਲ ਦਾ ਪਤਾ ਪੌਲ ਨੂੰ ਨਹੀਂ ਚੱਲਦਾ। ਕੁਝ ਸਮੇਂ ਬਾਅਦ ਜਦੋਂ ਉਸ ਨੂੰ ਪਤਾ ਚੱਲਦਾ ਹੈ ਤਾਂ ਉਹ ਬੁਰੀ ਤਰ੍ਹਾਂ ਡਰ ਜਾਂਦਾ ਹੈ ਅਤੇ ਡਰ ਕੇ ਹੇਠਾਂ ਡਿੱਗ ਜਾਂਦਾ ਹੈ। ਉਹ ਚੀਕਣਾ ਸ਼ੁਰੂ ਕਰ ਦਿੰਦਾ ਹੈ, ਜਿਸ ਨੂੰ ਸੁਣ ਕੇ ਉਸ ਦੇ ਦੋਸਤ ਉਸ ਕੋਲ ਆ ਜਾਂਦੇ ਹਨ। ਉਹ ਉਹਨਾਂ ਨੂੰ ਦੱਸਦਾ ਹੈ ਕਿ ਪਤਾ ਨਹੀਂ ਕਿਵੇਂ ਪਰ ਐਨਾ ਜਿਉਂਦੀ ਹੈ। ਇਹ ਸੁਣ ਕੇ ਉਸ ਦੇ ਦੋਸਤ ਹੱਕੇ ਬੱਕੇ ਰਹਿ ਜਾਂਦੇ ਹਨ। ਉਹ ਕਹਿੰਦੇ ਹਨ ਕਿ ਹੁਣ ਐਨਾ ਨੂੰ ਪਤਾ ਹੈ ਕਿ ਅਸੀਂ ਉਸ ਨਾਲ ਕੀ ਕੀਤਾ ਹੈ ਅਤੇ ਇਸ ਲਈ ਉਹ ਬਾਹਰ ਜਾ ਕੇ ਪੁਲਿਸ ਨੂੰ ਦੱਸ ਦੇਵੇਗੀ। ਇਵਾਨ ਕਹਿੰਦਾ ਹੈ ਕਿ ਸਾਨੂੰ ਐਨਾ ਨੂੰ ਮਾਰ ਦੇਣਾ ਚਾਹੀਦਾ ਹੈ ਕਿਉਂਕਿ ਉਹ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ। ਇਵਾਨ ਦਾ ਦੋਸਤ ਇਸ ਦੇ ਵਿਰੁੱਧ ਹੈ ਤੇ ਉਹ ਐਨਾ ਦੇ ਉੱਪਰ ਕੱਪੜਾ ਪਾ ਦਿੰਦਾ ਹੈ ਤੇ ਉਸ ਨੂੰ ਪੀਣ ਲਈ ਪਾਣੀ ਵੀ ਦਿੰਦਾ ਹੈ। ਇਵਾਨ ਅਤੇ ਉਸ ਦਾ ਦੋਸਤ ਇੱਕ ਦੂਜੇ ਨਾਲ ਬਹਿਸਣ ਲੱਗ ਜਾਂਦੇ ਹਨ। ਉਸ ਦਾ ਦੋਸਤ ਉਸ ਨੂੰ ਕਹਿੰਦਾ ਹੈ ਕਿ ਤੂੰ ਐਨਾ ਨਾਲ ਜੋ ਕੀਤਾ ਉਸ ਦੀ ਸਜ਼ਾ ਤੈਨੂੰ ਮਿਲਣੀ ਹੀ ਚਾਹੀਦੀ ਹੈ। ਹੁਣ ਉਹਨਾਂ ਦੀ ਬਹਿਸ ਹੱਥੋਂ ਪਾਈ ਵਿੱਚ ਬਦਲ ਜਾਂਦੀ ਹੈ ਤੇ ਇਵਾਨ ਆਪਣੇ ਦੋਸਤ ਨੂੰ ਬੁਰੀ ਤਰ੍ਹਾਂ ਕੁੱਟਦਾ ਹੈ। ਪੌਲ ਉਹਨਾਂ ਦੋਵਾਂ ਨੂੰ ਛੁਡਾਉਣ ਲਈ ਆਉਂਦਾ ਹੈ ਅਤੇ ਇਵਾਨ ਨੂੰ ਪਰਾਂ ਕਰ ਦਿੰਦਾ ਹੈ। ਪਰ ਫਿਰ ਇਹ ਦੋਵੇਂ ਦੇਖਦੇ ਹਨ ਕਿ ਇਸ ਲੜਾਈ ਦੌਰਾਨ ਇਵਾਨ ਦੇ ਦੋਸਤ ਦਾ ਸਿਰ ਧਰਤੀ ਤੇ ਵੱਜਦਾ ਹੈ ਤੇ ਉਸ ਦੇ ਸਿਰ ਵਿੱਚੋਂ ਕਾਫੀ ਖੂਨ ਨਿਕਲ ਰਿਹਾ ਹੁੰਦਾ ਹੈ। ਉਹ ਉਸ ਨੂੰ ਫਸਟ ਏਡ ਦੇਣ ਬਾਰੇ ਸੋਚਦੇ ਹਨ, ਪਰ ਕੋਈ ਫਾਇਦਾ ਨਹੀਂ ਹੁੰਦਾ। ਐਨਾ ਦੀ ਹਾਲਤ ਅਜੇ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਉਹ ਹਿੱਲ ਨਹੀਂ ਪਾਉਂਦੀ ਅਤੇ ਨਾ ਹੀ ਬੋਲ ਪਾਉਂਦੀ ਹੈ। ਫਿਰ ਪੌਲ ਤੇ ਇਵਾਨ ਆਪਣੇ ਦੋਸਤ ਤੇ ਐਨਾ ਨੂੰ ਇੱਕ ਦੂਸਰੇ ਕਮਰੇ ਵਿੱਚ ਲੈ ਜਾਂਦੇ ਹਨ। ਪੌਲ ਆਪਣੇ ਕੱਪੜੇ ਬਦਲਦਾ ਹੈ। ਇਵਾਨ ਦਾ ਦੋਸਤ ਬਿਲਕੁਲ ਵੀ ਸਾਹ ਨਹੀਂ ਲੈ ਰਿਹਾ ਹੁੰਦਾ। ਇਵਾਨ ਇਹ ਦੇਖ ਕੇ ਘਬਰਾ ਰਿਹਾ ਹੁੰਦਾ ਹੈ ਤੇ ਹੁਣ ਐਨਾ ਵੀ ਬੋਲ ਪੈਂਦੀ ਹੈ। ਉਹ ਕਹਿੰਦੀ ਹੈ ਕਿ ਸ਼ਾਇਦ ਇਹ ਮਰ ਚੁੱਕਿਆ ਹੈ। ਜਦੋਂ ਪਾਲ ਕੱਪੜੇ ਬਦਲ ਕੇ ਵਾਪਸ ਆਉਂਦਾ ਹੈ ਤਾਂ ਉਹ ਵੀ ਦੇਖ ਲੈਂਦਾ ਹੈ ਕਿ ਉਸਦੇ ਦੋਸਤ ਦੀ ਮੌਤ ਹੋ ਚੁੱਕੀ ਹੈ। ਪੌਲ ਆਪਣੇ ਦੋਸਤ ਨੂੰ ਦੇਖ ਕੇ ਰੋਣ ਲੱਗ ਜਾਂਦਾ ਹੈ ਤਾਂ ਇਵਾਨ ਉਸ ਨੂੰ ਤਸੱਲੀ ਦਿੰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਇਸ ਵਿੱਚ ਉਹਨਾਂ ਦਾ ਕੋਈ ਦੋਸ਼ ਨਹੀਂ ਹੈ, ਇਹ ਸਿਰਫ ਇੱਕ ਐਕਸੀਡੈਂਟ ਸੀ। ਐਨਾ ਇਵਾਨ ਨੂੰ ਕਹਿੰਦੀ ਹੈ ਕਿ ਇਸ ਸਭ ਲਈ ਤੈਨੂੰ ਜੇਲ੍ਹ ਹੋਵੇਗੀ। ਇਵਾਨ ਉਸ ਨੂੰ ਮੂੰਹ ਬੰਦ ਰੱਖਣ ਲਈ ਕਹਿੰਦਾ ਹੈ ਤੇ ਪੌਲ ਨੂੰ ਲੈ ਕੇ ਦੂਜੇ ਕਮਰੇ ਵਿੱਚ ਆਉਂਦਾ ਹੈ। ਉਹ ਪੌਲ ਨੂੰ ਕਹਿੰਦਾ ਹੈ ਕਿ ਜੇਕਰ ਅਸੀਂ ਫੜੇ ਗਏ ਤਾਂ ਸਾਡੀ ਜ਼ਿੰਦਗੀ, ਸਾਡੀ ਨੌਕਰੀ ਸਭ ਕੁਝ ਤਬਾਹ ਹੋ ਜਾਵੇਗਾ। ਇਸ ਲਈ ਸਾਨੂੰ ਆਪਣੇ ਦੋਸਤ ਦੀ ਡੈੱਡ ਬੋਡੀ ਨੂੰ ਟਿਕਾਣੇ ਲਵਾਉਣਾ ਪਵੇਗਾ ਤੇ ਨਾਲ ਹੀ ਦੁਨੀਆ ਦੀ ਨਿਗਾਹ ਵਿੱਚ ਮਰ ਚੁੱਕੀ ਐਨਾ ਨੂੰ ਵੀ ਮਾਰਨਾ ਪਵੇਗਾ। ਐਨਾ ਕਿਵੇਂ ਨਾ ਕਿਵੇਂ ਸਟ੍ਰੈਚਰ ਤੋਂ ਹਿੱਲਦੀ ਹੈ ਕਿਉਂਕਿ ਉਸ ਦੀਆਂ ਲੱਤਾਂ ਅਜੇ ਵੀ ਸੁੰਨ ਹੁੰਦੀਆਂ ਹਨ, ਇਸ ਲਈ ਉਹ ਆਪਣੇ ਆਪ ਨੂੰ ਸਟ੍ਰੈਚਰ ਤੋਂ ਹੇਠਾਂ ਡੇਗ ਲੈਂਦੀ ਹੈ। ਉਹ ਇਵਾਨ ਦੇ ਮਰ ਚੁੱਕੇ ਦੋਸਤ ਦੀ ਜੇਬ ਵਿੱਚੋਂ ਮੋਬਾਈਲ ਕੱਢਦੀ ਹੈ ਤੇ ਹੈਲਪ ਲਈ ਫੋਨ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਇਸੇ ਦੌਰਾਨ ਇਵਾਨ ਵੀ ਉੱਥੇ ਆ ਜਾਂਦਾ ਹੈ। ਜਦੋਂ ਉਹ ਮੋਬਾਈਲ ਚੈੱਕ ਕਰਦਾ ਹੈ ਤਾਂ ਉਹ ਦੇਖਦਾ ਹੈ ਕਿ ਉਸਨੇ ਕਿਸੇ ਨੂੰ ਫੋਨ ਕਰ ਦਿੱਤਾ ਹੈ, ਪਰ ਅੱਗੋਂ ਕਿਸੇ ਨੇ ਉਸਦਾ ਫੋਨ ਨਹੀਂ ਚੱਕਿਆ।
ਉਹ ਐਨਾ ਨੂੰ ਦੁਬਾਰਾ ਸਟ੍ਰੈਚਰ ਤੇ ਪਾ ਕੇ ਦੂਜੇ ਕਮਰੇ ਵਿੱਚ ਲੈ ਜਾਂਦੇ ਹਨ ਤੇ ਇਸੇ ਦੌਰਾਨ ਉਸਦੇ ਦੋਸਤ ਦੇ ਫੋਨ ਤੇ ਰਿੰਗ ਵੱਜ ਜਾਂਦੀ ਹੈ। ਇਹ ਅਸਲ ਵਿੱਚ ਉਹੀ ਨੰਬਰ ਹੁੰਦਾ ਹੈ ਜੋ ਨੰਬਰ ਐਨਾ ਨੇ ਡਾਇਲ ਕੀਤਾ ਸੀ। ਅਸਲ ਵਿੱਚ ਐਨਾ ਨੇ ਆਪਣੇ ਪਿਤਾ ਨੂੰ ਫੋਨ ਕੀਤਾ ਸੀ। ਇਵਾਨ ਘਬਰਾਹਟ ਦੇ ਵਿੱਚ ਫੋਨ ਚੁੱਕ ਲੈਂਦਾ ਹੈ ਤੇ ਜਦੋਂ ਉਹ ਫੋਨ ਚੁੱਕਦਾ ਹੈ ਤਾਂ ਐਨਾ ਚੀਕ ਕੇ ਆਪਣੇ ਪਿਤਾ ਤੋਂ ਮਦਦ ਮੰਗਣ ਦੀ ਕੋਸ਼ਿਸ਼ ਕਰਦੀ ਹੈ, ਪਰ ਪੌਲ ਉਸ ਦਾ ਮੂੰਹ ਬੰਦ ਕਰ ਦਿੰਦਾ ਹੈ। ਇਵਾਨ ਫੋਨ ਤੇ ਜਵਾਬ ਦਿੰਦਾ ਹੈ ਕਿ ਉਹਨਾਂ ਤੋਂ ਗਲਤੀ ਨਾਲ ਫੋਨ ਲੱਗ ਗਿਆ ਸੀ। ਇਵਾਨ ਗੁੱਸੇ ਵਿੱਚ ਆ ਜਾਂਦਾ ਹੈ ਤੇ ਐਨਾ ਤੇ ਜ਼ੋਰ ਨਾਲ ਥੱਪੜ ਮਾਰਦਾ ਹੈ। ਐਨਾ ਉਸ ਨੂੰ ਕਹਿੰਦੀ ਹੈ ਕਿ ਤੈਨੂੰ ਇਸ ਸਭ ਦੀ ਸਜ਼ਾ ਜ਼ਰੂਰ ਮਿਲੇਗੀ। ਇਵਾਨ ਉਸ ਨੂੰ ਕਹਿੰਦਾ ਹੈ ਕਿ ਤੂੰ ਭੁੱਲ ਨਾ ਕਿ ਤੂੰ ਥੋੜਾ ਸਮਾਂ ਪਹਿਲਾਂ ਹੀ ਇੱਕ ਡੈੱਡ ਬੋਡੀ ਸੀ ਤੇ ਹੁਣ ਮੈਂ ਦੁਬਾਰਾ ਤੋਂ ਤੈਨੂੰ ਫਿਰ ਤੋਂ ਡੈੱਡ ਬੋਡੀ ਬਣਾਉਣ ਲੱਗਾ ਹਾਂ। ਹੁਣ ਇਵਾਨ ਉੱਥੇ ਇੱਕ ਕੰਟੇਨਰ ਲੱਭਦਾ ਹੈ ਤਾਂ ਜੋ ਉਹ ਆਪਣੇ ਦੋਸਤ ਦੀ ਡੈੱਡ ਬੋਡੀ ਉਸ ਵਿੱਚ ਪਾ ਕੇ ਉੱਥੋਂ ਲਿਜਾ ਸਕੇ। ਜਦੋਂ ਇਵਾਨ ਪਰਾਂ ਚਲਾ ਜਾਂਦਾ ਹੈ ਤਾਂ ਐਨਾ ਪੌਲ ਨੂੰ ਕਹਿੰਦੀ ਹੈ ਕਿ ਜੇਕਰ ਤੂੰ ਮੇਰੀ ਮਦਦ ਕਰੇਂਗਾ ਤਾਂ ਮੈਂ ਤੈਨੂੰ ਜਾਣ ਦੇਵਾਂਗੀ ਤੇ ਸਜ਼ਾ ਸਿਰਫ ਇਵਾਨ ਨੂੰ ਹੋਵੇਗੀ, ਇਸ ਲਈ ਤੈਨੂੰ ਇਵਾਨ ਦੀ ਮਦਦ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਤੇਰਾ ਕੋਈ ਕਸੂਰ ਨਹੀਂ ਹੈ, ਤੂੰ ਕੁਝ ਵੀ ਨਹੀਂ ਕੀਤਾ, ਇਹ ਸਭ ਉਸਨੇ ਹੀ ਕੀਤਾ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਉਸਨੇ ਹੀ ਤੇਰੇ ਦੋਸਤ ਨੂੰ ਮਾਰਿਆ ਹੈ, ਜਿਸ ਤੇ ਪੌਲ ਕਹਿੰਦਾ ਹੈ ਕਿ ਉਹ ਤਾਂ ਇੱਕ ਐਕਸੀਡੈਂਟ ਸੀ। ਉਹ ਉਸ ਨੂੰ ਕਹਿੰਦੀ ਹੈ ਕਿ ਅਜਿਹਾ ਨਹੀਂ ਹੈ, ਕਿਉਂਕਿ ਉਸਨੇ ਉਸ ਨੂੰ ਇੰਨਾ ਕੁੱਟਿਆ ਕਿ ਉਸ ਦੀ ਮੌਤ ਹੋ ਗਈ, ਇਹ ਕੋਈ ਐਕਸੀਡੈਂਟ ਨਹੀਂ ਸੀ। ਇਹ ਸੁਣ ਕੇ ਪੌਲ ਥੋੜਾ ਸੋਚਣ ਲੱਗ ਪੈਂਦਾ ਹੈ, ਪਰ ਫਿਰ ਉਹ ਐਨਾ ਦੇ ਮੂੰਹ ਤੇ ਟੇਪ ਲਗਾ ਦਿੰਦਾ ਹੈ ਤੇ ਆਪਣੇ ਦੋਸਤ ਇਵਾਨ ਕੋਲ ਜਾਂਦਾ ਹੈ। ਮੌਕਾ ਦੇਖ ਕੇ ਐਨਾ ਸਟ੍ਰੈਚਰ ਤੋਂ ਹੇਠਾਂ ਉਤਰ ਕੇ ਲੁਕਣ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਇਵਾਨ ਅਤੇ ਪੌਲ ਕੰਟੇਨਰ ਲੈ ਕੇ ਆਉਂਦੇ ਹਨ ਤਾਂ ਉਹ ਦੇਖਦੇ ਹਨ ਕਿ ਐਨਾ ਉੱਥੇ ਨਹੀਂ ਹੈ। ਉਹ ਹੁਣ ਦੋਵੇਂ ਜਣੇ ਉਸ ਨੂੰ ਲੱਭਣ ਲੱਗਦੇ ਹਨ। ਐਨਾ ਰੇਂਗਦੀ ਹੋਈ ਉੱਥੇ ਇੱਕ ਲਿਫਟ ਵਿੱਚ ਪਹੁੰਚਦੀ ਹੈ ਤੇ ਉਹ ਲਿਫਟ ਦਾ ਬਟਨ ਦੱਬ ਦਿੰਦੀ ਹੈ ਤੇ ਲਿਫਟ ਦਾ ਗੇਟ ਬੰਦ ਹੀ ਹੋਣ ਵਾਲਾ ਹੁੰਦਾ ਹੈ ਕਿ ਉੱਥੇ ਇਵਾਨ ਆ ਜਾਂਦਾ ਹੈ। ਉਹ ਐਨਾ ਨੂੰ ਲਿਫਟ ਵਿੱਚੋਂ ਘੜੀਸ ਕੇ ਵਾਪਸ ਮੁਰਦਾ ਘਰ ਲੈ ਆਉਂਦਾ ਹੈ। ਪੌਲ ਇਵਾਨ ਨੂੰ ਕਹਿੰਦਾ ਹੈ ਕਿ ਉਸ ਦਾ ਮਰਨਾ ਕੋਈ ਐਕਸੀਡੈਂਟ ਨਹੀਂ ਸੀ, ਸਗੋਂ ਉਹ ਤੇਰੇ ਕੁੱਟਣ ਕਰਕੇ ਮਰਿਆ ਹੈ। ਇਵਾਨ ਨਹੀਂ ਮੰਨਦਾ ਤਾਂ ਪੌਲ ਕਹਿੰਦਾ ਹੈ ਕਿ ਤੇਰੇ ਧੱਕਾ ਦੇਣ ਨਾਲ ਉਸ ਦਾ ਸਿਰ ਹੇਠਾਂ ਵੱਜਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ ਤੇ ਇਹ ਐਕਸੀਡੈਂਟ ਕਿਵੇਂ ਹੋ ਸਕਦਾ ਹੈ। ਫਿਰ ਦੋਵੇਂ ਜਣੇ ਸ਼ਾਂਤ ਹੋ ਜਾਂਦੇ ਹਨ ਤੇ ਸੋਚਦੇ ਹਨ ਕਿ ਐਨਾ ਨੂੰ ਕਿਸ ਤਰ੍ਹਾਂ ਮਾਰਿਆ ਜਾਵੇ ਤਾਂ ਜੋ ਕੋਈ ਸਬੂਤ ਨਾ ਬਣੇ। ਉਹ ਦੋਵੇਂ ਜਣੇ ਉਸ ਨੂੰ ਗਲਾ ਘੋਟ ਕੇ ਮਾਰਨ ਤੇ ਸਹਿਮਤ ਹੋ ਜਾਂਦੇ ਹਨ। ਪੌਲ ਇਵਾਨ ਨੂੰ ਇੱਕ ਕੱਪੜਾ ਦਿੰਦਾ ਹੈ ਤੇ ਉਸ ਨੂੰ ਉਸ ਦਾ ਸਾਹ ਬੰਦ ਕਰਨ ਲਈ ਕਹਿੰਦਾ ਹੈ, ਪਰ ਇਵਾਨ ਉਸ ਨੂੰ ਕੱਪੜਾ ਵਾਪਸ ਕਰ ਦਿੰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਇਸ ਨੂੰ ਤੂੰ ਹੀ ਮਾਰੇਗਾ। ਪਰ ਪੌਲ ਉਸ ਨੂੰ ਆਪਣੇ ਹੱਥਾਂ ਨਾਲ ਨਹੀਂ ਮਾਰਨਾ ਚਾਹੁੰਦਾ। ਇਵਾਨ ਜ਼ਬਰਦਸਤੀ ਪੌਲ ਦਾ ਹੱਥ ਫੜ ਲੈਂਦਾ ਹੈ ਤੇ ਐਨਾ ਦਾ ਗਲ ਘੋਟਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਜਦੋਂ ਐਨਾ ਸਾਹ ਲੈਣਾ ਬੰਦ ਕਰ ਦਿੰਦੀ ਹੈ ਤਾਂ ਉਹ ਇਸ ਦੀ ਬੋਡੀ ਨੂੰ ਦੁਬਾਰਾ ਤੋਂ ਸਟ੍ਰੈਚਰ ਤੇ ਰੱਖ ਦਿੰਦੇ ਹਨ। ਇਵਾਨ ਆਪਣੇ ਦੋਸਤ ਦੀ ਡੈੱਡ ਬੋਡੀ ਨੂੰ ਕੰਟੇਨਰ ਦੇ ਵਿੱਚ ਪਾ ਕੇ ਉੱਥੋਂ ਚਲਿਆ ਜਾਂਦਾ ਹੈ। ਪੌਲ ਐਨਾ ਦੀ ਬੋਡੀ ਨੂੰ ਸਾਫ਼ ਕਰਨ ਲੱਗ ਜਾਂਦਾ ਹੈ ਤੇ ਇਵਾਨ ਵਾਪਸ ਆ ਜਾਂਦਾ ਹੈ।
ਹੁਣ ਜਦੋਂ ਇਹ ਦੋਵੇਂ ਜਣੇ ਜਾ ਰਹੇ ਹੁੰਦੇ ਹਨ ਤਾਂ ਪੌਲ ਦੁਬਾਰਾ ਤੋਂ ਚੈੱਕ ਕਰਨ ਲਈ ਆਉਂਦਾ ਹੈ ਤੇ ਐਨਾ ਦੇ ਮੂੰਹ ਤੋਂ ਕੱਪੜਾ ਹਟਾਉਂਦਾ ਹੈ। ਉਹ ਦੇਖਦਾ ਹੈ ਕਿ ਐਨਾ ਅਜੇ ਜਿਉਂਦੀ ਹੈ। ਅਸਲ ਦੇ ਵਿੱਚ ਉਸਨੇ ਮਰਨ ਦਾ ਨਾਟਕ ਕੀਤਾ ਸੀ ਤੇ ਇੱਕ ਅਭਿਨੇਤਰੀ ਹੋਣ ਦੇ ਨਾਤੇ ਉਹ ਇਸ ਵਿੱਚ ਕਾਮਯਾਬ ਰਹੀ ਸੀ। ਇਸ ਵਾਰ ਪੌਲ ਉਸ ਉੱਤੇ ਤਰਸ ਕਰਦਾ ਹੈ ਤੇ ਉਸ ਨੂੰ ਛੱਡ ਦਿੰਦਾ ਹੈ ਤੇ ਉਸ ਨੂੰ ਚੁੱਪ ਰਹਿਣ ਲਈ ਕਹਿੰਦਾ ਹੈ। ਹੁਣ ਜਦੋਂ ਉਹ ਜਾ ਹੀ ਰਹੇ ਹੁੰਦੇ ਹਨ ਤਾਂ ਇਵਾਨ ਆਪਣਾ ਪਰਸ ਚੈੱਕ ਕਰਦਾ ਹੈ, ਪਰ ਉਹ ਦੇਖਦਾ ਹੈ ਕਿ ਉਸ ਦਾ ਪਰਸ ਅੰਦਰ ਡਿੱਗ ਚੁੱਕਾ ਹੈ। ਜਦੋਂ ਉਹ ਆਪਣਾ ਪਰਸ ਦੇਖਣ ਆਉਂਦਾ ਹੈ ਤਾਂ ਉਹ ਐਨਾ ਨੂੰ ਜਿਉਂਦੀ ਦੇਖ ਲੈਂਦਾ ਹੈ। ਉਹ ਇਸ ਦਾ ਕਸੂਰਵਾਰ ਪੌਲ ਨੂੰ ਮੰਨਦਾ ਹੈ ਤੇ ਉਹ ਉਸ ਉੱਤੇ ਗੁੱਸੇ ਹੋ ਜਾਂਦਾ ਹੈ। ਉਹ ਉਸ ਨੂੰ ਗਲ ਤੋਂ ਫੜਦਾ ਹੈ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਫਿਰ ਉਹ ਇੱਕ ਹੋਰ ਕਤਲ ਕਰਨ ਦੇ ਡਰ ਤੋਂ ਡਰ ਜਾਂਦਾ ਹੈ ਤੇ ਉਸ ਨੂੰ ਛੱਡ ਦਿੰਦਾ ਹੈ। ਪਰ ਇੰਨੇ ਵਿੱਚ ਐਨਾ ਪਿੱਛੋਂ ਦੀ ਆ ਕੇ ਉਸਦੇ ਸਿਰ ਉੱਤੇ ਵਾਰ ਕਰ ਦਿੰਦੀ ਹੈ। ਉਹ ਇੱਕ ਕੈਂਚੀ ਨਾਲ ਉਸ ਦੀ ਗਰਦਨ ਤੇ ਵਾਰ ਕਰਦੀ ਹੈ ਤੇ ਉਸ ਨੂੰ ਮਾਰ ਦਿੰਦੀ ਹੈ। ਪੌਲ ਡਰ ਜਾਂਦਾ ਹੈ ਤੇ ਐਨਾ ਨੂੰ ਅਜਿਹਾ ਕਰਨ ਲਈ ਕੋਸਦਾ ਹੈ। ਐਨਾ ਅਚਾਨਕ ਉਸ ਤੇ ਹਮਲਾ ਕਰਦੀ ਹੈ ਤੇ ਉਸ ਨੂੰ ਵੀ ਮਾਰ ਦਿੰਦੀ ਹੈ। ਇਸ ਦੇ ਨਾਲ ਹੀ ਇਹ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਹੈ।